ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੱਲੇ ਹਾਂ ਜੀ ਉਸ ਟਾਪੂ ਦੇ ਉੱਤੇ, ਤੇ ਇੱਧਰ ਵੀ ਸਮੁੰਦਰ, ਇੱਧਰ ਵੀ ਸਮੁੰਦਰ ਤੇ ਇੱਧਰ ਵੀ ਸਮੁੰਦਰ। ਪਹਿਲਾਂ ਉਸ ਟਾਪੂ ਤੇ ਜਾਣ ਦੇ ਲਈ ਲੋਕ ਕਿਸ਼ਤੀਆਂ ਤੇ ਜਾਂਦੇ ਸੀ, ਅੱਜ ਕੱਲ ਟ੍ਰੇਨ ਜਾਂਦੀ ਹੈ। ਇਸ ਟ੍ਰੇਨ ਦੇ ਰਾਹੀਂ ਤੁਸੀਂ ਇਹ ਪਹਿਲਾ ਨਜ਼ਾਰਾ ਕਿ ਸਮੁੰਦਰ ਦੇ ਉੱਪਰ ਦੀ ਪੁਲ ਬਣਿਆ ਹੋਇਆ, ਸਮੁੰਦਰ ਕਿੰਨਾ ਕ੍ਰਿਸਟਲ ਪਾਣੀ ਹੈ, ਸਾਹਮਣੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਇੱਧਰ ਸਮੁੰਦਰ ਹੀ ਸਮੁੰਦਰ ਹੈ ਬਸ। ਸਾਡਾ ਸਿੰਘ ਕੱਲਾ ਗੁਰਦਾਸ ਸਿੰਘ ਦਿਖਾਈ ਦੇ ਰਿਹਾ ਜੀ। ਤੇ ਇਹ ਲੋਕ ਉਧਰ ਇੱਕ ਟਾਪੂ ਹੈ ਤੇ ਇੱਧਰ ਵੀ ਸਮੁੰਦਰ ਹੀ ਸਮੁੰਦਰ ਹੈ। ਇੱਧਰ ਕਿਸ਼ਤੀਆਂ ਖੜੀਆਂ ਨੇ ਤੇ ਅਸੀਂ ਚੱਲੇ ਹਾਂ ਜੀ ਰਾਮੇਸ਼ਵਰਮ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਆਪ ਜੀ ਨੂੰ। ਫਿਲਹਾਲ ਉਸ ਟਾਪੂ ਤੋਂ ਉਹ ਭਾਰਤ ਹੈ, ਭਾਰਤ ਉੱਥੇ ਆ ਕੇ ਕਹਿ ਲਈ ਖਤਮ ਹੋ ਗਿਆ। ਤੇ ਇੱਧਰ ਵੀ ਸਮੁੰਦਰ, ਇੱਧਰ ਵੀ ਸਮੁੰਦਰ, ਦੋ ਸਮੁੰਦਰਾਂ ਦੇ ਵਿੱਚ ਦੀ ਜਿਹੜਾ ਸਮੁੰਦਰ ਦੇ ਵਿੱਚ ਦੀ ਇਹ ਰਸਤਾ ਜਾਂਦਾ ਜੀ। ਔਰ ਇਸ ਰਸਤੇ ਨੂੰ ਪਾਰ ਕਰਕੇ ਗੱਡੀ ਅਸੀਂ ਵਿੱਚ ਲਾਈ ਹੋਈ ਹੈ, ਅਲਾਊਡ ਹੈ ਵੈਸੇ, ਲੋਕ ਇਕੱਲੇ ਅਸੀਂ ਨਹੀਂ ਰੁਕੇ, ਹੋਰ ਵੀ ਗੱਡੀਆਂ ਰੋਕ ਰੋਕ ਕੇ ਲੋਕ ਦੇਖ ਰਹੇ ਨੇ ਇੱਥੇ। ਤੇ ਗੁਰਦਾਸ ਸਿੰਘ ਜੀ, ਅੱਜ ਮੇਰੀ ਵੀਡੀਓ ਨਹੀਂ ਆ ਰਹੀ, ਤੁਹਾਡੀ ਵੀਡੀਓ ਆ ਰਹੀ ਹੈ।
ਕੋਈ ਗੱਲ ਨਹੀਂ ਜੀ, ਇੱਕੋ ਹੀ ਗੱਲ ਹੈ।
ਇੱਕੋ ਹੀ ਗੱਲ ਹੈ।
ਹਾਂ ਜੀ।
ਪਹਿਲਾਂ ਵੀ ਤੁਸੀਂ ਤਾਂ ਸਮੁੰਦਰ ਦੇ ਵਿਚਾਲੇ ਕਦੇ ਆਏ ਹੋ?
ਨਹੀਂ, ਸਮੁੰਦਰ ਦੇ ਵਿਚਾਲੇ ਨਹੀਂ ਆਇਆ, ਪਰ ਸਮੁੰਦਰ ਦੇ ਨਜ਼ਾਰੇ ਜ਼ਰੂਰ ਦੇਖੇ, ਪਰ ਇੱਦਾਂ ਇੱਧਰ ਵੀ ਸਮੁੰਦਰ ਤੇ ਇੱਧਰ ਵੀ ਸਮੁੰਦਰ ਹੈ, ਪਹਿਲੀ ਵਾਰੀ ਆਇਆ।
ਇਹ ਪਹਿਲੀ ਵਾਰ ਆਇਆ ਬੰਦਾ। ਸੋ ਆ ਇੱਧਰ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਕੁਝ ਵੀ,
ਮੈਂ ਤਾਂ ਹਵਾ ਦਾ ਆਨੰਦ ਮਾਣ ਰਿਹਾ ਕਿ ਹਵਾ ਬਹੁਤ ਹੀ।
ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਕੇਵਲ ਦੂਰ ਤੱਕ ਦੇਖੋ ਸਮੁੰਦਰ ਹੀ ਸਮੁੰਦਰ ਹੈ। ਇੱਧਰ ਵੀ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਇੱਧਰ ਵੀ ਸਮੁੰਦਰ ਹੈ। ਇੱਧਰ ਆ ਜੀ ਟਾਪੂ, ਉਸ ਟਾਪੂ ਤੇ ਚੱਲੇ ਆ ਜੀ, ਦਰਸ਼ਨ ਕਰਵਾਵਾਂਗੇ ਜੀ। ਜਿਸ ਮਾਰਗ ਥਾਈਂ ਗੁਰੂ ਨਾਨਕ ਦੇਵ ਜੀ ਆਏ, ਉਸ ਪਾਸੇ ਸ਼੍ਰੀ ਲੰਕਾ ਏ, ਉਸ ਪਾਸੇ ਸ਼੍ਰੀ ਲੰਕਾ, ਵਿਚਾਲੇ ਰਾਮੇਸ਼ਵਰਮ ਹੈ ਤੇ ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਅਸੀਂ ਕਰਵਾਵਾਂਗੇ ਜੀ ਦਰਸ਼ਨ।